ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ ਪਿੰਡ ਫੱਤੇਨੰਗਲ ਵਿੱਚ ਪਾਣੀ ਦੇ ਨਿਕਾਸ ਨੂੰ ਲੈ ਕੇ ਬੁਲਾਉਣੀ ਪਈ ਪੁਲਿਸ। ਮੌਕਾ ਵੇਖਣ ਗਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਪਿੰਡ ਫੱਤੇਨੰਗਲ ਦੇ ਕੁਝ ਲੋਕੀ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਹਨ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਸੀਂ ਦੋਨਾਂ ਪਾਰਟੀਆਂ ਨੂੰ ਕੱਲ੍ਹ ਦਾ ਟਾਈਮ ਦੇ ਦਿੱਤਾ ਹੈ। ਜਦ ਇਸ ਸੰਬੰਧੀ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਹੋਈ ਸੀ ਤਾਂ ਉਹਨਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਸਰਕਾਰੀ ਅਧਿਕਾਰੀ ਅਤੇ ਠੇਕੇਦਾਰ ਦੇ ਉੱਪਰ ਦੋਸ਼ ਲਾਉਂਦੇ ਹੋਏ ਦੱਸਿਆ ਕਿ ਜਦੋਂ ਵੀ ਜੇਸੀਬੀ ਵਾਲਾ ਜਗ੍ਹਾ ਦੀ ਪੁਟਾਈ ਕਰਨ ਆਉਂਦਾ ਤਾਂ ਉਸ ਨਾਲ ਨਾ ਤਾਂ ਕੋਈ ਠੇਕੇਦਾਰ ਅਤੇ ਨਾ ਕੋਈ ਸਰਕਾਰੀ ਅਧਿਕਾਰੀ ਆਉਂਦਾ ਹੈ। ਜਿਸ ਜਗ੍ਹਾ ਤੇ ਪੁਟਾਈ ਕਰਨੀ ਹੈ ਉਸ ਜਗ੍ਹਾ ਗੁਰਦੁਆਰਾ ਸਾਹਿਬ ਹੈ ਅਤੇ ਸ਼ਮਸ਼ਾਨ ਘਾਟ ਨੂੰ ਰਸਤਾ ਵੀ ਜਾਂਦਾ ਹੈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਸ਼ਾਮ ਸੰਗਤ ਆਉਂਦੀ ਹੈ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਅਤੇ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਖਿਲਾਰਾ ਪਾਉਣਾ ਚਾਹੁੰਦੇ ਹਨ। ਜਦ ਅਸੀਂ ਇਹਨਾਂ ਨੂੰ ਆਖਦੇ ਹਾਂ ਕਿ ਤੁਸੀਂ ਪਹਿਲਾਂ ਅੱਗੋਂ ਕੰਮ ਪੂਰਾ ਕਰ ਲਵੋ ਤਾਂ ਆਖਦੇ ਹਨ ਕਿ ਨਹੀਂ, ਇਸ ਜਗ੍ਹਾ ਤੋਂ ਹੀ ਕੰਮ ਸ਼ੁਰੂ ਹੋਣਾ ਹੈ ਅਤੇ ਪੁਟਾਈ ਕਰਨੀ ਹੈ ਅਤੇ ਜੋ ਵੀ ਕੰਮ ਕਰਵਾ ਰਹੇ ਹਨ ਉਹ ਬਿਲਕੁਲ ਹਲਕਾ ਕਰਵਾ ਰਹੇ ਹਨ ਅਤੇ ਗਾਰੇ ਵਿੱਚ ਪਾਈਪਾਂ ਪਾ ਰਹੇ ਹਨ ਅਤੇ ਨਾਲ ਹੀ ਲੈਵਲ ਨਹੀਂ ਕੀਤਾ ਤੇ ਪਾਈਪਾਂ ਦੇ ਥੱਲੇ ਨਾ ਤਾਂ ਕੋਈ ਰੋੜੀ ਪਾਈ। ਜਦ ਅਸੀਂ ਠੇਕੇਦਾਰ ਅਤੇ ਅਧਿਕਾਰੀਆਂ ਨਾਲ ਸੰਪਰਕ ਕਰਦੇ ਹਾਂ ਤਾਂ ਸਾਨੂੰ ਧਮਕੀਆਂ ਦਿੰਦੇ ਹਨ। ਅਸੀਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਇਸ ਕੰਮ ਦੀ ਜਾਂਚ ਕੀਤੀ ਜਾਵੇ ਅਤੇ ਲੈਵਲ ਬਣਾ ਕੇ ਤਸੱਲੀ ਬਖਸ਼ ਕੰਮ ਕੀਤਾ ਜਾਵੇ। ਜਦ ਇਸ ਸੰਬੰਧੀ ਕੰਮ ਕਰਵਾ ਰਹੇ ਬੀਡੀਪੀਓ ਦਫ਼ਤਰ ਪ੍ਰਬੰਧਕ ਅਧਿਕਾਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਗੁਰਦੁਆਰਾ ਸਾਹਿਬ ਨੂੰ ਧਿਆਨ ਵਿੱਚ ਰੱਖ ਕੇ ਹੀ ਪੁਟਾਈ ਕੀਤੀ ਜਾਵੇਗੀ ਅਤੇ ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੀ ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਪੁਟਾਈ ਹੋਣ ਦੇ ਦੋ ਦਿਨ ਵਿੱਚ ਹੀ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ। ਕੀ ਮਸਲਾ ਕੀ ਹੈ ਇੱਥੇ, ਕਾਹਦਾ ਮਸਲਾ?
ਮਸਲਾ ਇਹ ਆ ਕਿ ਆਪਣਾ ਪਟਾਈ ਕਰਨੀ ਆ, ਪੈਪ ਪਾਣੇ ਆ, ਠੀਕ ਹੈ। ਤੇ ਇਹ ਹੈ ਮਤਲਬ ਆਂਦੇ ਆ ਕਿ ਨਾ ਆਹ ਜਿਹੜਾ ਰਸਤਾ ਨਾ ਅੱਗੋਂ ਪੈਪ ਜਿਹੜੇ ਪਟਾ ਕੇ ਤੇ ਵੱਡਾ ਪੈਪ ਹੈ ਹਨਾ ਭਾਈ, ਇਹ ਗੱਲ ਹੈ ਨਾ, ਠੀਕ ਹੈ।
ਚਲੋ ਦੱਸ ਜੋ ਵੀ
ਤੇ ਅਸੀਂ ਕਹਿੰਦੇ ਆ ਵੀ ਜਿਹੜਾ ਇਹ ਪੈਪ ਪੁੱਟੇ ਜਿਹੜੇ ਅੱਗੇ ਹੈਗੇ ਪਏ ਨਾ ਪੈਪ ਡਿੱਗਾ ਵਾ, ਉਹਨਾਂ ਦਾ ਪੈਪ ਬੰਨ ਮਾਰ ਕੇ ਪ- ਪਟਾਈ ਸਾਰੀ ਆ ਇੱਧਰ ਨੂੰ ਕਰਕੇ ਪਾਣੀ ਨਿਕਲ ਜਾਏਗਾ। ਨਿਕਲ ਗਿਆ, ਅਸੀਂ ਪਿੱਛੇ ਪੈਪ ਪਾ ਦਿੰਦੇ ਹਾਂ।
ਕਿੰਨਾ ਠੇਕਾ ਕਿੰਨਾ ਲਿਆ ਸਰ ਇਹਦਾ?
ਹਾਂਜੀ, ਇਹ ਫੁੱਟ ਦੇ ਹਿਸਾਬ ਨਾਲ, ਸਕੁਅਰ ਫੁੱਟ ਦੇ ਹਿਸਾਬ ਨਾਲ ਹੁੰਦਾ ਜੀ।
ਕਿੰਨਾ ਠੇਕਾ ਇਹਦਾ? ਕਿੰਨਾ ਸਕੁਅਰ ਫੁੱਟ ਜੀ?
ਸੌ ਰੁਪਏ ਸਕੁਅਰ ਫੁੱਟ ਦੇ।
ਤੇ ਕੀ ਕੀ ਵਿੱਚ ਕੀਤਾ ਤੁਹਾਂ, ਮਾਲ ਕਿੰਨਾ ਪਾਉਣਾ ਆ ਤੇ ਕੀ ਕੀ ਪਾਉਣਾ ਇਹ 'ਚ?
ਇਹਦੇ ਵਿੱਚ ਮਾਲ ਅਸਲ ਦੇ ਵਿੱਚ ਅ, ਆਪਣਾ ਸੀਮਟ ਤੇ ਰੇਤਾ ਬਸ। ਉਹੀ ਦੋ ਇੱਕ ਦਾ ਰੇਸ ਮਸਾਲਾ ਬਣਾਈਦਾ ਜੀ।
ਕਿੰਨੀ ਕਿੰਨੀ ਰੇਤਾ ਪਾਉਣੀ, ਕਿੰਨਾ ਸੀਮਿੰਟ? ਦੋ ਇੱਕ ਦਾ ਮਸਾਲਾ ਬਣਾਉਂਦੇ ਹੋ?
ਹਾਂਜੀ।
ਤੇ ਜਿਹੜੇ ਪੈਪ ਪਾ ਰਹੇ ਹੋ ਉਹ ਪਾਣੀ 'ਚ ਪਾ ਰਹੇ ਕਿ ਜਾਂ ਥੱਲੇ ਕੋਈ ਉਹਦੇ ਕਰਦੇ ਪਏ ਹੋ?
ਨਹੀਂ, ਥੱਲੇ ਨਹੀਂ ਕੁਛ ਨਹੀਂ ਹੈ, ਮਤਲਬ ਇੱਟਾਂ ਉੱਟਾਂ ਮਾੜਾ ਮੋਟਾ ਲਾ ਕੇ ਸੈੱਟ ਕਰਦੇ ਆ। ਮੈਂ ਭਾਜੀ ਮੈਂ ਇੱਟਾਂ ਉੱਟਾਂ ਲਾ ਕੇ ਮਾੜਾ ਮੋਟਾ ਜਿੱਦਾਂ ਸੈਟਿੰਗ ਕਰੀ ਦੀ ਨਾ ਪੈਪ ਜਿੱਦਾਂ ਸੈੱਟ ਇੱਟਾਂ ਲਾ ਕੇ ਰੋਲੇ ਲਾ ਕੇ setting ਕਰੀ ਦੀ।
ਨਹੀਂ, ਨਹੀਂ, ਥੱਲੇ- ਥੱਲੇ ਥੱਲੇ ਇੱਟਾਂ ਲਾਉਂਦੇ ਜੇ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਇੱਟ ਲਾਤੀ ਜੇ?
ਇੱਕ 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 ਪੈਪ ਤੇ ਲੱਗਦੀਆਂ ਦੋ ਇੱਟਾਂ ਤੋੜ ਕੇ ਭੰਨ ਕੇ, ਅੱਗੇ ਦੋ, ਦੋ ਪਿੱਛੇ ਸੈੱਟ ਕਰਨ ਵਾਸਤੇ।
ਹਾਂ। ਕਿੰਨਾ ਠੇਕਾ ਕਿੰਨਾ ਲਿਆ ਸਾਰਾ ਇਹਦਾ?
ਠੇ- ਠੇਕਾ ਸਾਰਾ ਹੈਗਾ ਜੀ ਇਹ ਆਪਣਾ ਸਕੁਅਰ ਫੁੱਟ ਦੇ ਹਿਸਾਬ ਨਾਲ।
ਸਕੁਅਰ ਫੁੱਟ ਕਿੰਨੇ ਕਿੰਨਾ ਬਣਿਆ ਵਾ ਸਾਰਾ ਜੀ?
ਇਹ ਬਣਿਆ ਜੇ ਛਿਆਹਠ ਪੈਪ ਬਣੇ ਜੀ, ਪੰਜ ਸੌ ਤੇ ਛੱਬੀ ਸਤਾਈ ਫੁੱਟ ਬਣਦਾ।
ਹਾਂ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਨਿਰਮਲ ਸਿੰਘ ਆ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਫੱਤੇਨੰਗਲ ਆ।
ਭਾਈ, ਮੁਲਾਜ਼ਮ ਆਏ ਸੀਗੇ, ਕਹਿ ਰਹੇ ਕਿ ਵੀ ਪਾਣੀ ਪੂਣੀ ਉਹਨਾਂ ਦਾ ਡੱਕਿਆ ਵਾ, ਜਿਹੜਾ ਵਾ ਵੀਡੀਓ ਦਫ਼ਤਰੋਂ ਕੰਮ ਚੱਲਦਾ, ਕੀ ਕਹਿਣਾ ਜੀ?
ਮੈਂ ਇਹਨਾਂ ਬਾਰੇ ਇਹੋ ਮੁੱਦਾ ਚਾਹੁੰਦਾ ਹਾਂ ਕਿ ਢਾਈ ਮਹੀਨੇ ਪਹਿਲਾਂ ਵੀ ਇਹੋ ਹੀ ਪ੍ਰੈਸ ਦੇ ਥਰੂ ਰਿਪੋਰਟ ਹੋਈ ਸੀ, ਬੀਡੀਓ ਸਾਹਿਬ ਵੀ ਆਏ ਸੀ, ਸੈਕਟਰੀ ਸਾਹਿਬ ਵੀ ਆਏ ਸੀ। ਇਹ ਸਾਰਾ ਮੌਕਾ ਵੇਖ ਕੇ ਗਏ ਸੀ। ਇਹਨੂੰ ਸਾਰੀ ਅੱਗੇ ਕਰਕੇ ਦੱਸਿਆ ਗਿਆ ਸੀ ਵੀ ਪਾਣੀ ਸੀਵਰ ਪਾਉਣ ਤੋਂ ਪਹਿਲਾਂ ਜਿੱਥੇ ਛੱਪੜ ਦੇ ਵਿੱਚ ਸੀਵਰ ਜਾਣਾ ਵਾ, ਉਹ ਰਸਤਾ ਖੋਲ੍ਹਿਆ ਜਾਏ। ਉਹ ਜਿਹੜਾ ਪੈਪ ਆ ਅੱਗੇ, ਉਹ ਜਿਹੜਾ ਪੈਪ ਆ, ਉਹ ਜਿਹੜਾ ਵਾ ਅੱਗੇ ਪੈਪ ਰਸਤਾ ਬੰਦ ਵਾ, ਪਿੱਛੋਂ ਦੋ ਇੰਚੀ ਦੋ ਫੁੱਟ ਦਾ ਸੀਵਰ ਪਾਇਆ ਜਾ ਰਿਹਾ ਸਰ, ਪਰ ਦੋ ਫੁੱਟ ਦੇ ਸੀਵਰ ਦੇ ਆਉਣ ਦੇ ਨਾਲ ਅੱਗੇ ਸਿਰਫ ਪੈਪ ਤਿੰਨ ਇੰਚੀ ਰਸਤਾ ਵਾ।
ਛੱਪੜ 'ਚ ਪਾਇਆ ਜਾਏ।
ਤਿੰਨ ਇੰਚੀ ਦੇ ਵਿੱਚ ਰਸਤਾ ਪੂਰਾ ਬਲੌਕ ਹੋ ਜਾਂਦਾ ਵਾ। ਜਦੋਂ ਵੀ ਪਾਣੀ ਮੀਂਹ ਪੈਂਦਾ ਜਾਂ ਕੋਈ ਵੀ ਆਉਂਦਾ ਵਾ, ਇਹ ਸਾਰਾ ਪਾਣੀ ਬਲੌਕ ਹੋ ਕੇ ਗੁਰਦੁਆਰੇ ਦੇ ਅੰਦਰ ਤੱਕ ਜਾਂਦਾ ਵਾ, ਸੰਗਤ ਤੱਕ ਬ- ਜਿਹੜੀ ਸੰਗਤ ਤੱਕ ਇੱਕ ਬੇਅਦਬੀ ਹੁੰਦੀ ਆ। ਇਹ ਪਾਣੀ ਜਦੋਂ ਡੱਕਿਆ ਜਾਂਦਾ ਵਾ, ਉਹ ਗੰਦਾ ਪਾਣੀ ਗੁਰਦੁਆਰਿਆਂ ਤੱਕ ਜਾਂਦਾ ਵਾ, ਛੱਪੜ ਤੱਕ ਜਾਂਦਾ ਵਾ।
ਬਾਹਰ ਨਹੀਂ ਆ ਸਕਦਾ।
ਪੂਰੇ ਅੱਗੇ ਪਹਿਲਾਂ ਸਿਰਫ ਇਹ ਜਿਹੜਾ ਪੈਪ ਤਿੰਨ ਇੰਚੀ ਦਾ ਸੀ, ਇਹ ਸਿਰਫ ਵੀਹ ਘਰਾਂ ਜਾਂ ਤੀਹ ਘਰਾਂ ਨਾਲ ਜੋੜਿਆ ਸੀ। ਇਸ ਵੇਲੇ ਪੂਰੇ ਫੱਤੇਨੰਗਲ ਦਾ ਪਿੰਡ ਇਹ ਸੀਵਰ ਵਿੱਚ ਜੋੜ ਦਿੱਤਾ ਗਿਆ। ਪੂਰਾ ਗੰਦ ਜਿਹੜਾ ਲਿਆ ਕੇ ਗੁਰਦੁਆਰਾ ਮਾਤਾ ਗੁਜਰੀ ਦੇ ਅੱਗੇ ਸੁੱਟ ਦਿੱਤਾ ਗਿਆ ਵਾ। ਜੇ ਅਸੀਂ ਪ੍ਰਸ਼ਾਸਨ ਨੂੰ, ਕਿਸੇ ਨੂੰ ਵੀ, ਵੀਡੀਓ ਨੂੰ, ਸੈਕਟਰੀ ਨੂੰ, ਹਰ ਚੀਜ਼ ਨਾਲ ਜੇ ਕੋਈ ਗੱਲਬਾਤ ਕਰਦੇ ਆ ਤਾਂ ਸਾਡੇ ਫੋਨ ਤੱਕ ਨਹੀਂ ਚੁੱਕਦੇ। ਜੇ ਅਸੀਂ ਉਹਨਾਂ ਨੂੰ ਗਾੜੀ ਆਨੇ ਆ ਤੇ ਸੈਕਟਰੀ ਠੇਕੇਦਾਰ ਦੇ ਥਰੂ ਗਾੜੀਆਂ ਦਾ ਤੁਹਾਡੇ ਪਰਚੇ ਕਟਾ ਦਿੰਦੇ ਆ। ਅਸੀਂ ਸੈਕਟਰੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ, ਪ੍ਰਸ਼ਾਸਨ ਨੂੰ, ਸ੍ਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਇਹ ਕਰਦੇ ਆ, ਪ੍ਰਸ਼ਾਸਨ ਦੀ ਕੋਈ ਗਲਤੀ ਨਹੀਂ, ਗਵਰਨਮੈਂਟ ਦੀ ਕੋਈ ਗਲਤੀ ਨਹੀਂ, ਗਲਤੀ ਸਿਰਫ ਥੱਲੇ ਜਿਹੜੇ ਕਰਿੰਦੇ ਨੇ, ਜਿਹੜੇ ਕੰਮ ਕਰਾ ਰਹੇ ਨੇ, ਉਹ ਠੇਕੇਦਾਰ ਪੈਸੇ ਖਾ ਕੇ ਬਿਨਾਂ ਬਜਰੀ ਤੋਂ, ਬਿਨਾਂ ਥੱਲੇ ਰੇਤ ਪਾਉਣ ਤੋਂ, ਬਿਨਾਂ ਲੇਵਲ ਕੱਢਣ ਤੋਂ ਪੈ ਪਾ ਰਹੇ ਨੇ।
ਉਹਨਾਂ ਵੀ ਧਮਕੀਆਂ ਦਿੱਤੀਆਂ।
ਪੂਰੇ ਪਿੰਡ ਦੀ ਇਹਨਾਂ ਬਰਬਾਦੀ ਕਰਤੀ ਆ। ਕੋਈ ਲੇਵਲ ਨਹੀਂ ਕੱਢਿਆ, ਮਿੱਟੀ ਦੇ ਉੱਤੇ ਉਹਨਾਂ ਨੇ ਸੀਵਰ ਰੱਖਿਆ, ਨਾ ਕਿ ਸਾਡੇ ਕਹਿਣ ਦੇ ਬਾਵਜੂਦ ਵੀ ਆਂਦੇ ਸਾਡੀ ਜਿੱਥੇ ਰਿਪੋਰਟ ਕਰਨੀ ਆ ਕਰ ਦਿਓ। ਠੇਕੇਦਾਰ ਉਲਟੀ ਸਾਨੂੰ ਧਮਕੀਆਂ ਦਿੰਦਾ ਅਗਲੇ ਬੰਨੇ ਆ ਕੇ। ਸਾਡੇ ਗੇਟ ਦੇ ਅੱਗੇ ਗੁਰਦੁਆਰਾ ਦੇ ਸਾਹਿਬ ਦੇ ਅੰਦਰ ਟੋਏ ਪੁੱਟ ਕੇ ਗੰਦਗੀ ਖਿਲਾਰਨਾ ਚਾਹੁੰਦੇ ਹਨ। ਸਾਡੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ, ਸਰਦਾਰ ਭਗਵੰਤ ਮਾਨ ਦੇ ਅੱਗੇ, ਮੁੱਖ ਮੰਤਰੀ ਜੀ ਦੇ ਅੱਗੇ, ਪੂਰੀ ਗਵਰਨਮੈਂਟ ਦੇ ਅੱਗੇ, ਅਸੀਂ ਫੱਤੇਨੰਗਲ ਦੇ ਵੀਡੀਓ ਸਾਹਿਬ ਦੇ ਅੱਗੇ ਪਹਿਲਾਂ ਵੀ ਇਹ ਪ੍ਰੈਸ ਦੇ ਵਿੱਚ ਇਹੋ ਹੀ ਗੱਲ ਗਈ ਸੀ, ਅੱਗੋਂ ਰਸਤਾ ਖੋਲ ਕੇ ਜਿੱਥੇ ਅੜਚਣ ਆ, ਜਿਹਦੇ ਘਰ ਦੇ ਥੱਲੋਂ ਪੈਪ ਖੁੱਲਣ ਵਾਲਾ ਵਾ, ਉਹਦੇ ਅੱਗੋਂ ਪ੍ਰਸ਼ਾਸਨ ਇਨਕੁਆਰੀ ਕਰਾ ਕੇ ਪੂਰਾ ਰਸਤਾ ਖੁਲਾ ਕੇ, ਜੇ ਪਿੱਛੋਂ ਦੋ ਫੁੱਟ ਦਾ ਪੈਪ ਆ ਤਾਂ ਅੱਗੋਂ ਤਿੰਨ ਫੁੱਟ ਰਸਤਾ ਖੁਲਾ ਕੇ, ਤਾਂ ਕਿ ਗੁਰਦੁਆਰੇ ਦੀ ਸੰਗਤ ਨੂੰ, ਗੁਰਦੁਆਰੇ ਸਾਹਿਬ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਨਾ ਆਵੇ।
ਉੱਥੇ ਵੀ ਚਾਰ ਚਾਰ ਫੁੱਟ ਦਾ ਪੈਪ
ਧਾਰਮਿਕ ਸਥਾਨ ਆ, ਹਰ ਹਰ ਇਨਸਾਨ ਦਾ, ਹਰ ਗਵਰਨਮੈਂਟਾਂ ਦਾ, ਹਰ ਵੀਡੀਓ ਦਾ ਉਹਦਾ ਸਤਿਕਾਰ ਕਰਨਾ ਫਰਜ਼ ਵਾ, ਨਾ ਕਿ ਪਿੱਛੋਂ ਆ ਕੇ ਉਹਨੂੰ ਧੱਕੇ ਨਾਲ ਕੰਮ ਕਰਾ ਕੇ ਕਰਾਇਆ ਜਾਵੇ।
ਸਾਰੇ ਲੋਕਾਂ ਨੂੰ ਪਾਣੀ ਨਾ ਆਵੇ, ਸਾਰੇ ਲੋਕਾਂ ਨੂੰ ਪਾਣੀ ਚੰਗੀ ਤਰ੍ਹਾਂ ਆਵੇ।
ਇਹ ਸਾਡੀ ਬੇਨਤੀ ਆ। ਇਹ ਪੈਪ ਜਿਹੜੇ ਮਿੱਟੀ ਤੇ ਪੈ ਰਹੇ ਨੇ, ਕੋਈ ਸਾਨੂੰ ਇਹ ਨਹੀਂ ਆਂਦਾ ਜੇ ਅਸੀਂ ਇਹਨੇ ਬਜਰੀ ਤੇ ਪਾਓ, ਆਂਦੇ ਸਾਡੀ ਰਿਪੋਰਟ ਕਰ ਦਿਓ। ਪੈਪ ਦਾ ਕੋਈ ਵੀ ਲੈਵਲ ਨਹੀਂ ਕੱਢਿਆ ਗਿਆ ਕਿਸੇ ਵੀ ਲੈਵਲ ਤੇ। ਅੱਜ ਗਵਰਨਮੈਂਟ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆ ਕੇ ਨਹੀਂ ਚੈੱਕ ਕਰ ਸਕਦਾ, ਪੁੱਟ ਕੇ ਚੈੱਕ ਕਰ ਸਕਦਾ ਕਿ ਇਹਦੇ ਥੱਲੇ ਕਿਹੜਾ ਮਸਲਾ ਪਿਆ ਵਾ।
ਪੈਪ ਵੀ ਟੁੱਟੇ ਹੋਏ ਪਾਏ।
ਪੈਪ ਟੁੱਟੇ ਹੋਏ ਪਾਏ ਗਏ ਨੇ। ਹਰ ਹਰ ਐਸਡੀਓ ਐਸਡੀਓ ਸਾਹਿਬ ਖੁਦ ਆਇਆ, ਐਸਡੀਓ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਸਰ ਆਪ ਬੇਨਤੀ ਹੈ, ਟੁੱਟੇ ਹੋਏ ਪੈਪ ਪੈਣ ਦੇ ਨੇ, ਰੇਤ ਦੇ ਬਜਰੀ ਕੋਈ ਰੇਤ ਬਜਰੀ ਨਹੀਂ ਪੈਣ ਡਈ, ਮਿੱਟੀਆਂ ਦੇ ਉੱਤੇ ਪੈਪ ਰੱਖੇ ਜਾਣ ਡੇ ਨੇ।
ਐਸਡੀਓ ਐਸਡੀਓ ਸਾਹਿਬ ਕਹਿ ਕੇ ਗਏ, ਮੈਂ ਜੈ ਸਾਹਿਬ ਨੂੰ ਭੇਜਾਂਗਾ।
ਜੇ ਠੇਕੇਦਾਰ ਨੂੰ ਆਂਦਾ ਮੈਂ ਛੱਡ ਕੇ ਭੱਜ ਜਾਊਂਗਾ, ਠੇਕੇਦਾਰ ਨੇ ਚੌਵੀ ਘੰਟੇ ਨਸ਼ਾ ਖਾਧਾ ਹੁੰਦਾ ਵਾ।
ਇਹ
ਪਹਿਲਾਂ ਸਵੇਰੇ ਆ ਕੇ ਮੜੀਆਂ 'ਚ ਜਾ ਕੇ ਨਸ਼ਾ ਖਾਂਦਾ ਵਾ, ਫਿਰ ਉਹ ਪੈਪ ਪਾਉਣੀ ਸ਼ੁਰੂ ਕਰਦਾ ਵਾ। ਜੇ ਅਸੀਂ ਉਹਨੂੰ ਗਾੜੀਓਂ ਗੱਲ ਕਰਨੇ ਤਾਂ ਜਿੱਥੇ ਰਿਪੋਰਟ ਕਰਨੀ ਕਰ ਦੋ। ਇਹ ਕੋਈ ਇਹ ਕੋਈ ਤਰੀਕਾ ਨਹੀਂ ਹੁੰਦਾ।
ਸਾਡੀਆਂ ਰਿਪੋਰਟਾਂ ਕਰਦੇ ਅੱਗੋਂ।
ਪ੍ਰਸ਼ਾਸਨ ਦੇ ਵਿੱਚੋਂ ਉਲਟਾ ਜਾ ਕੇ ਕੱਲ ਵੀ ਸਾਨੂੰ ਕਹਿ ਕੇ ਚੱਲ ਗਿਆ, ਲੈ ਮੈਂ ਚੱਲਿਆ ਤੁਹਾਡੇ ਪਰਚੇ ਕਰਾਉਣ। ਗਲਤ ਕੰਮ ਕਰਕੇ ਪਬਲਿਕ ਦੇ ਪਰਚੇ ਨਹੀਂ ਕੱਟੇ ਜਾਂਦੇ ਕਦੇ ਵੀ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀਡੀਓ ਸਾਹਿਬ ਦੇ ਅੱਗੇ, ਐਸਐਚਓ ਸਾਹਿਬ ਦੇ ਅੱਗੇ, ਆਪਣੇ ਪ੍ਰਧਾਨ ਮੁੱਖ ਮੰਤਰੀ ਸਰਦਾਰ ਅਹ, ਭਗਵੰਤ ਮਾਨ ਜੀ ਦੇ ਅੱਗੇ ਵੀ ਪ੍ਰਸ਼ਾਸਨ ਠੀਕ ਆ, ਗਵਰਨਮੈਂਟ ਪੂਰਾ ਕੰਮ ਦੇਣ ਡਈ ਆ, ਪੂਰਾ ਪੈਸਾ ਦੇਣ ਡਈ ਆ ਹਰ ਕੰਮ, ਲੇਕਿਨ ਥੱਲੇ ਜਿਹੜੇ ਕਰਿੰਦੇ ਆ ਉਹ ਬਿਲਕੁਲ ਗਲਤ ਕੰਮ ਕਰਾਉਂਦੇ ਆ। ਅਜੇ ਤੱਕ ਮੌਕਾ ਵੇਖਣ ਨਹੀਂ ਆ ਸਕੇ। ਸਾਡੀ ਹ- ਇਹਨਾਂ ਦੀ ਇਨਕੁਆਇਰੀ ਕੀਤੀ ਜਾਏ, ਪੂਰਾ ਮੌਕਾ ਵੇਖਿਆ ਜਾਏ ਆ ਕੇ, ਫਿਰ ਕੰਮ ਸ਼ੁਰੂ ਕੀਤਾ ਜਾਏ।
ਐਸਡੀਓ ਸਾਹਿਬ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ।
ਕਿਹੜਾ ਪਿੰਡ ਹੈ?
ਪਿੰਡ ਫਤਿਹ ਨੰਗਲ ਜੀ।
ਹਾਂ, ਤੁਹਾਡੇ ਨਾਂ ਤੇ?
ਸਾਡੇ ਇੱਥੇ ਜੋ ਵੀ ਮੁਹੱਲੇ ਵਿੱਚ ਸੀਵਰੇਜ ਪੈ ਰਹੇ ਜੀ, ਮੁੱਦਾ ਉਹਦਾ ਜੇ ਕਿ ਕੱਲ ਸਾਡੇ ਖਿਲਾਫ ਫੇਰ ਕੰਪਲੇਨ ਕੀਤੀ ਗਈ ਹੈ, ਜਿਹੜੀ ਕਿ ਨੌਂ ਤਰੀਕ ਨੂੰ ਕੀਤੀ ਆ ਇਹਨਾਂ ਨੇ ਕੰਪਲੇਨ, ਜਿਹਦੇ ਵਿੱਚ ਸਾਡੇ ਮੇਰੇ ਪਤੀ ਤੇ ਮੇਰਾ ਨਾਂ ਲਿਖਿਆ ਗਿਆ, ਜਿਸ 'ਚ ਮੇਰੇ ਪਤੀ ਦਾ ਨਾਂ ਗਲਤ ਜੇ। ਮੇਰਾ ਨਾਂ ਪਰਮਜੀਤ ਕੌਰ ਜ਼ਰੂਰ ਆ, ਪਰਮਜੀਤ ਕੌਰ ਹੋਰ ਵੀ ਆ ਮੁਹੱਲੇ ਵਿੱਚ, ਪਰ ਹੋ ਸਕਦਾ ਇਹ ਮੇਰਾ ਹੀ ਨਾਂ ਹੋਵੇ। ਇਸ ਕਰਕੇ ਮੈਂ ਤੁਹਾਨੂੰ ਸਾਰਾ ਪੂਰਾ ਦੱਸ ਰਹੀ ਹਾਂ ਗਾੜੀਓ ਕਿ ਕੀ ਮੁੱਦਾ ਵਾ ਤੇ ਕੀ ਗੱਲਬਾਤ ਆ। ਤੇ ਪਹਿਲਾਂ ਤਾਂ ਅਸੀਂ ਗੁਰਦੁਆਰੇ ਦਾ ਇਹੋ ਹੀ ਕਿਹਾ ਸੀ ਕਿ ਪਿੱਛੋਂ ਤੁਸੀਂ ਪੈਪ ਪਾ ਲਓ। ਪਹਿਲਾਂ ਵੀ ਇਦਾਂ ਹੀ ਪੈ ਰਹੇ ਸੀ ਪੈਪ, ਵੀ ਕੁਛ ਜਗ੍ਹਾ ਪੁੱਟੀ ਜਾ ਰਹੀ ਸੀ, ਪੈਪ ਪੈ ਜਾਂਦੇ ਸੀ ਤੇ ਗਾੜੀ ਫੇਰ ਪੁੱਟੀ ਜਾਂਦੀ ਸੀ। ਅਸੀਂ ਉਦਣ ਇਹੀ ਕਿਹਾ ਵੀ ਇੱਥੇ ਗਾੜੀ ਗੁਰਦੁਆਰਾ ਵਾ ਤੇ ਸੰਗਤ ਆਉਂਦੀ ਆ, ਤੁਸੀਂ ਪਿਛਲਾ ਕੰਪਲੀਟ ਕਰ ਲਓ, ਆਪਣੀਆਂ ਹੋਦੀਆਂ ਬਣਾ ਲਓ, ਅੱਗੋਂ ਨਾਲ ਪੁੱਟਿਓ, ਉਦੋਂ ਹੀ ਗੁਰਦੁਆਰਾ ਸਾਹਿਬ ਹੈ ਤੇ ਸੰਗਤ ਆਉਂਦੀ ਹੈ, ਨਾਲੇ ਮੜੀਆਂ ਨੂੰ ਰਸਤਾ ਜਾਂਦਾ। ਇਹ ਤੁਸੀਂ ਉਦੋਂ ਕੰਮ ਕਰਿਓ ਜਦੋਂ ਤੁਸੀਂ ਪਿਛਲਾ ਕੰਪਲੀਟ ਕਰ ਲਓ। ਚਲੋ ਮੰਨ ਕੇ ਇਹ ਚੱਲ ਗਏ। ਉਹ ਤੋਂ ਬਾਅਦ ਚ ਬਾਰ-ਬਾਰ ਮਸ਼ੀਨ ਵਾਲਾ ਆਉਂਦਾ ਕੱਲਾ ਪੁੱਟਣ ਵਾਸਤੇ। ਉਹ ਸਾਨੂੰ ਕਹਿ ਕੇ ਵੀ ਜਾਂਦਾ ਵੀ ਉਹ ਆਂਦੇ ਵੀ ਸਿਰਫ ਪੁੱਟਣਾ ਵਾ, ਇੱਥੇ ਪੈਪ ਨਹੀਂ ਗੇ ਪਾਉਣੇ ਤੇ ਖਲਾਰਾ ਪਾ ਕੇ ਆਉਣਾ। ਸਾਨੂੰ ਖੁਦ ਕਹਿ ਕੇ ਗਿਆ ਜੀ।
ਗੁਰਦੁਆਰੇ ਨਿੱਕੇ ਗੇਟ।
ਅਸੀਂ ਜਦੋਂ ਕਿਹਾ ਵੀ ਵੀਰ ਤੂੰ ਜਾ, ਜਾਂ ਤੇ ਉਹ ਬੰਦੇ ਸੱਦ ਜਿਹੜੇ ਇੱਥੇ ਕੰਮ ਕਰਾਉਣ ਦੇ, ਜਿੰਨਾ ਤੈਨੂੰ ਘੱਲਿਆ। ਉਹ ਆਪ ਚ ਉਤਰ ਕੇ ਮਸ਼ੀਨ ਤੋਂ ਭੱਜ ਜਾਂਦਾ ਜਾਂ ਮਸ਼ੀਨ ਲੈ ਜਾਂਦਾ ਤੇ ਜਾ ਕੇ ਉੱਥੇ ਮੁੜ ਕੇ ਉਹਨਾਂ ਨੂੰ ਪਤਾ ਨਹੀਂ ਕੀ ਦੱਸਦਾ। ਇਹ ਉਹ ਜਾਣਨ ਤੇ ਉਹ ਬੰਦਾ ਗਾੜੀ ਠੇਕੇਦਾਰ ਜਾਣੇ। ਤੇ ਹੁਣ ਕੱਲ ਜਦੋਂ ਫੇਰ ਮਸ਼ੀਨ ਵਾਲੇ ਆਏ ਤੇ ਅਸੀਂ ਫੇਰ ਕਿਹਾ ਵੀ ਵੀਰ ਜੀ ਇੱਥੇ ਸਮਾਨ ਤੇ ਪੂਰਾ ਇੱਕ ਚ ਨੌ ਤਰੀਕ ਦੀ ਜਿਹੜੀ ਗੱਲ ਜੇ, ਉਦਣ ਮੈਂ ਇੱਥੇ ਨਹੀਂ, ਮੇਰੇ ਪਿਤਾ ਜੀ ਦੀ ਡੈਥ ਹੋਈ ਤੇ ਮੈਂ ਉੱਥੇ ਨਹੀਂ, ਮੇਰੇ ਹਸਬੈਂਡ ਵੀ ਉੱਥੇ ਸੀ। ਸਾਡਾ ਨਾਂ ਵਿੱਚ ਐਵੇਂ ਲਿਖਿਆ, ਅਸੀਂ ਤਾਂ ਕੁਛ ਕਿਹਾ ਹੀ ਨਹੀਂ। ਹਾਂ, ਇਹਨਾਂ ਜ਼ਰੂਰ ਲਾਗੋ ਸਾਡੇ ਮੁਹੱਲੇ ਵਾਲਿਆਂ ਕਿਹਾ ਕਿ ਇੱਥੇ ਪੈਪ ਤੇ ਸਿਰਫ ਤਿੰਨ ਆ, ਅੱਗੇ ਪੈਪ ਪੈਣੇ ਆ ਦਸ ਬਾਰਾਂ, ਤੇ ਇਹ ਤਿੰਨਾਂ ਪੈਪਾਂ ਨਾਲ ਤੁਸੀਂ ਤੇ ਇਹਨੂੰ ਪੁੱਟ ਜੋਗੇ ਤੇ ਕਵਰ ਅਪ ਕਰਨ ਦੀ ਕੌਣ ਜ਼ਿੰਮੇਵਾਰੀ ਲੈਂਦਾ? ਜਿਹੜਾ ਕੋਈ ਬੰਦਾ ਜ਼ਿੰਮੇਵਾਰੀ ਲੈਂਦਾ, ਜਿਹੜਾ ਕੰਮ ਕਰਾ ਰਿਹਾ, ਉਹਨੂੰ ਲੈ ਕੇ ਆਓ। ਉਹ ਫੇਰ ਜਾ ਕੇ ਉਹਨਾਂ ਨੂੰ ਕੀ ਪਤਾ ਨਹੀਂ ਕੀ ਬੋਲ ਦਿੰਦਾ। ਇੱਥੇ ਕੋਈ ਨਹੀਂ ਆਉਂਦਾ। ਜੇ ਅਸੀਂ ਫੋਨ ਦੋ ਤਿੰਨ ਵਾਰ ਸੈਕਟਰੀ ਸਾਹਿਬ ਨੂੰ ਕੀਤਾ, ਸੈਕਟਰੀ ਸਾਹਿਬ ਉਹੀ ਵੀਡੀਓ ਵਾਂਗੂ ਧਮਕੀ ਦਿੰਦੇ ਪੁਲਿਸ ਦੀ, ਠੇਕੇਦਾਰ ਇਹ ਪੁਲਿਸ ਵਾਲੇ ਜਾਊਗਾ, ਹੁਣੇ ਤੁਹਾਡੇ ਤੇ ਦਰਖਾਸਤ ਦਿੱਤੀ ਜਾਊਗੀ, ਕੰਪਲੇਨ ਕੀਤੀ ਜਾਊਗੀ ਤੁਹਾਡੀ, ਜੋ ਕਿ ਕਰ ਦਿੱਤੀ ਗਈ ਹੈ। ਤੇ ਸਰਾਸਰ ਗਲਤ, ਜਦੋਂ ਵਿੱਚ ਨਾਂ ਗਲਤ ਆ ਤੇ ਧੱਕੇ ਨਾਲ ਪੈਪ ਤੇ ਨਹੀਂ ਪੈਣੇ, ਪੈਪ ਤੇ ਪੈਣੇ ਜੇ ਜਿਹੜੇ ਸ- ਸਹੀ ਕੰਮ ਕਰਨ ਤੇ ਪਾ ਜਾਣ। ਅੱਗੋਂ ਛੇ ਇੰਚੀ ਦਾ ਰਾਹ ਵਾ, ਇੱਥੋਂ ਅਠਾਰਾਂ ਇੰਚੀ ਦੇ ਪੈਪ ਪੈ ਰਹੇ ਆ। ਤੁਸੀਂ ਆਪ ਆ ਕੇ ਚੈੱਕ ਕਰੋ ਕਿ ਜਿੱਥੇ ਪਾਣੀ ਠੁਕਰਾਉਣ ਵਾਲਾ ਉੱਥੋਂ ਠੁਕਰਾਉਣਾ ਨਹੀਂ, ਜਿੱਥੇ ਅੱਗੇ ਪੈਪ ਛੱਪੜ ਤੇ ਜਾਣ ਵਾਲਾ ਉੱਥੋਂ ਤੋੜਨਾ ਨਹੀਂ। ਤੇ ਇੱਥੋਂ ਇਹਨਾਂ ਨੇ ਕਿਸ ਤਰ੍ਹਾਂ ਬਾਰ-ਬਾਰ ਆ ਕੇ ਗੁਰਦੁਆਰੇ ਤੋਂ ਮੁੱਦਾ ਜਿਹੜਾ ਇਹ ਛੇੜ ਲੈਂਦੇ ਆ। ਇੱਥੇ ਕਿੰਨਾ ਪਾਣੀ, ਦੋ ਵਾਰੀ ਮੀਂਹ ਵਰਿਆ ਮੇਰੇ ਮਗਰੋਂ ਤੇ ਦੋ ਵਾਰੀ ਹੀ ਗੁਰਦੁਆਰੇ ਦੇ ਅੰਦਰ ਪਾਣੀ ਤੇ ਸਾਰੀ ਇਹ ਸਫਾਈ ਖੁਦ ਲੱਗ ਕੇ ਤੇ ਆਪ ਅਸੀਂ ਇੱਧਰ ਦੀ ਸੰਗਤ ਕਰਦੇ ਰਹੇ ਹਾਂ।
ਚਾਰ ਫੁੱਟ ਪਾਣੀ ਚੜ ਗਿਆ।
ਇਹ ਬਾਰ-ਬਾਰ ਇਹ ਕਿਉਂ ਇਹ ਕੰਮ ਕਰਦੇ ਰਹੇ? ਸਾਡੀ ਕਿਉਂ ਨਹੀਂ ਆ ਕੇ ਗੱਲ ਸੁਣਦੇ? ਸਾਡੇ ਕੋਲ ਲੈਣ ਜ਼ਿੰਮੇਵਾਰੀ, ਪੁੱਟਣ ਆ ਕੇ ਪਾਉਣ ਪੈਪ, ਕੋਈ ਨਹੀਂ ਡੱਕਦਾ ਇਹਨਾਂ ਨੂੰ ਪੈਪਾਂ ਤੋਂ। ਬਾਰ-ਬਾਰ ਇਹੋ ਕਿਹਾ ਜਾਂਦਾ ਕਿ ਮਟੀਰੀਅਲ ਨਹੀਂਗਾ ਪੂਰਾ, ਤਿੰਨਾਂ ਪੈਪਾਂ ਦਾ ਕਵਰ ਅਪ ਨਹੀਂ ਹੋਣਾ, ਤੇ ਪੰਜ ਪੈਪ ਹੋਰ ਲਿਆ ਤੇ ਟੋਟਲ ਹੁਣ ਛੇ ਕਿ ਸੱਤ ਪੈਪ ਜੀ।
ਪਰ ਇੱਕ ਪੈਪ ਉੱਥੇ ਪਾਉਣ
ਜਿੱਥੇ ਅੱਗੇ ਪੈਪ ਪੈਣੇ ਉੱਥੇ ਉੱਥੇ ਥਾਂ ਪੁੱਟਿਆ ਹੋਣਾ।
ਉਹ ਉੱਥੇ ਵੀ ਛੇ ਇੰਚੀ ਦਾ ਪੈਪ ਜੇ ਕਿ ਤਿੰਨ ਇੰਚੀ ਦਾ ਜੇ, ਉੱਥੇ ਤੇ ਹੈ ਹੀ ਨਹੀਂ।
ਪੈਪ ਜੇ ਉੱਥੇ ਪੈਪ ਨਹੀਂ ਪਾਉਂਦੇ।
ਤੁਸੀਂ ਖੁਦ ਜਾ ਕੇ ਵੇਖਿਆ, ਅੱਗੇ ਵੀ ਤੁਸੀਂ ਕਵਰ ਅਪ ਕੀਤੀ
ਤਿੰਨ ਇੰਚੀ ਦਾ ਪੈਪ ਆ,
ਤੇ ਤਿੰਨ ਕੇ ਚਾਰ ਇੰਚੀ ਆ ਸਰ।
ਆ, ਕਵਰ ਤੁਸੀਂ ਪਹਿਲਾਂ ਵੀ ਕਵਰ ਕੀਤੀ ਤੇ ਹੁਣ ਵੀ ਕਰ ਰਹੇ ਹੋ।
ਤੁਹਾਡੇ ਕਹਿਣ ਦਾ ਮਤਲਬ ਕਿ ਪਹਿਲੇ ਜਿੱਥੇ ਪੈਪ ਜਿੱਥੇ ਪਾਣੀ ਜਾਣਾ ਪਹਿਲੇ ਉੱਥੋਂ ਪੁੱਟਿਆ ਜਾਵੇ।
ਹਾਂ, ਜਿੱਥੇ ਛੱਪੜ ਜਾਣਾ ਉੱਥੋਂ ਹੀ ਪੈਪ ਚੁੱਕਿਆ ਜਾਵੇ,
ਉੱਥੇ ਰਸਤਾ ਖੋਲ੍ਹਿਆ ਜਾਏ,
ਉੱਥੇ ਜਿੱਥੇ ਪਾਣੀ ਪੈਣਾ ਵੇ।
ਨਾਲੇ ਅਫਸਰ ਖੁਦ ਆ ਕੇ ਜਾਂਚ ਕਰਨ। ਸਾਡੀ ਭਗਵੰਤ ਮਾਨ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਆ ਕੇ ਇੱਥੇ ਅੱਡੇ ਅਫਸਰ ਘੱਲਣ, ਚੈੱਕ
ਮਹਿਕਮਾ ਖੁਦ ਆ ਕੇ ਜਾਂਚ ਕਰੇ,
ਹਾਂਜੀ, ਵੇਖਣ
ਕਰਨ ਕਿ ਜਿਹੜੇ ਗਾੜੀ ਕਰਿੰਦੇ ਕੰਮ ਕਰਨ ਦੇ ਅਫਸਰ ਕੰਮ ਕਰਨ ਦੇ, ਉਹ ਸਹੀ ਚੱਲਣ ਡਿਆ।
ਉਹ ਉਹ ਕਹਿੰਦੇ ਸਾਡਾ
ਜਿਹੜਾ
ਘਟੀਆ ਮਟੀਰੀਅਲ ਪੈ ਰਿਹਾ ਸੀਵਰੇਜ ਦੇ ਵਿੱਚ, ਗੰਦੇ ਗਾਰੇ 'ਚ ਪੈਪ ਪਾਏ ਜਾ ਰਹੇ ਆ, ਕੋਈ ਪੈਪ ਉੱਚਾ ਤੇ ਕੋਈ ਪੈਪ ਨੀਵਾਂ।
ਰਾਹ।
ਲੋਕ ਤੇ ਵਿਚਾਰੇ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਮਰੇ ਪਏ ਸੀ।
ਹਾਂਜੀ,
ਉਹਨਾਂ ਤੇ ਕਹਿ ਤਾ ਵੀ ਕੋਈ ਨਹੀਂ ਕੰਮ ਕੰਪਲੀਟ ਕਰੋ, ਪਰ ਕੰਪਲੀਟ ਵਾਲ ਕਰਨ ਵਾਲਿਆਂ ਨੂੰ ਤੇ ਚਾਹੀਦਾ ਨਾ ਵੀ ਕੋਈ ਲੇਵਲ ਕੱਢਣ, ਕੋਈ ਇੱਥੇ ਗਾਰੇ 'ਚ ਪੈਪ ਨਾ ਪਾਉਣ। ਸਾਡਾ ਵੀ ਇਹੋ ਮੁੱਦਾ ਵੀ ਗਾਰੇ 'ਚ ਪੈਪ ਨਾ ਪਾਓ, ਜਿਹੜਾ ਮਟੀਰੀਅਲ ਤੁਹਾਡੇ ਕੋਲ ਨਹੀਂ ਸਰਕਾਰ ਨੇ ਦਿੱਤਾ, ਅਸੀਂ ਖੁਦ ਸਟਾ ਲੈਂਦੇ ਹਾਂ। ਗੁਰਦੁਆਰੇ ਦਾ ਘਰ ਗਾੜੀ ਦਰਬਾਰ ਵਾ, ਅਸੀਂ ਖੁਦ ਸਟਾ ਕੇ ਅਸੀਂ ਉਹ ਮਟੀਰੀਅਲ ਖੁਦ ਪਾ ਲੈਂਦੇ, ਜਿੰਨਾ ਤੁਹਾਨੂੰ ਸਰਕਾਰੀ ਪਿਆ ਉਹ ਤੁਸੀਂ ਪਾ ਕੇ ਤੇ ਆ ਕੇ ਕਰੋ।
ਅਸੀਂ ਖੁਦ ਪਵਾ ਲੈਂਦੇ।
ਫੇਰ ਕਿਉਂ ਕੰਪਲੇਨਾਂ ਝੂਠੀਆਂ ਕੀਤੀਆਂ ਜਾ ਰਹੀਆਂ? ਅਸੀਂ ਕਿਸੇ ਦਾ ਕੋਈ ਕੰਮ ਨਹੀਂ ਡੱਕਿਆ।
ਅੱਗੋਂ ਮੂੰਹ ਦਬਾਉਂਦੇ ਨਹੀਂ ਉਹ ਪੈਪ ਦਾ।
ਅਸੀਂ ਇਹ ਕਹਿੰਦੇ ਰਹੇ ਹਾਂ ਬਾਰ-ਬਾਰ ਵੀ ਆ ਕੇ ਇੱਥੇ ਜ਼ਿੰਮੇਵਾਰੀ ਚੁੱਕੋ ਵੀ ਜਿੰਨਾ ਥਾਂ ਪੁੱਟਾਂਗੇ ਉੱਥੇ ਅਸੀਂ ਪੈਪ ਪਾਵਾਂਗੇ। ਫਿਰ ਜੇ ਅਸੀਂ ਸੈਕਟਰੀ ਸਾਹਿਬ ਨੂੰ, ਮੇਰੇ ਹਸਬੈਂਡ ਸਰਕਾਰੀ ਮੁਲਾਜ਼ਮ ਨੇ, ਉਹ ਬਾਰ-ਬਾਰ ਫੋਨ ਕਰਦੇ ਰਹੇ ਆ। ਕੱਲ੍ਹ ਵੀ ਉਹਨਾਂ ਫੋਨ ਕੀਤਾ, ਸੈਕਟਰੀ ਸਾਹਿਬ ਗਾੜੀਓਂ ਕਹਿਣ ਡੇ ਲੱਗੇ ਤੁਹਾਡੇ ਵੱਲ ਠੇਕੇਦਾਰ ਪੁਲਿਸ ਕੰਪਲੇਨ ਕਰਨ ਤੇ ਪੁਲਿਸ ਲੱਗੀ ਆਉਣ। ਫਿਰ ਉਹਨਾਂ ਫੋਨ ਕੱਟ ਦਿੱਤਾ। ਇਹਨਾਂ ਦੁਬਾਰੇ ਫੋਨ ਲਾਇਆ ਵੀ ਮੈਂ ਤਾਂ ਤੁਹਾਨੂੰ ਬਾਰ-ਬਾਰ ਬੇਨਤੀ ਕਰਨ ਡਿਆ ਵੀ ਆ ਕੇ ਮੁੱਦਾ ਵੇਖੋ, ਤੁਸੀਂ ਵੇਖਣ ਨਹੀਂ ਡੇ, ਉੱਥੇ ਪੰਜ ਪੈਪ ਆ, ਤੁਸੀਂ ਕਹਿੰਦੇ ਮਟੀਰੀਅਲ ਆਇਆ, ਮਟੀਰੀਅਲ ਤਾਂ ਉੱਥੇ ਕੋਈ ਵੀ ਨਹੀਂ, ਆ ਕੇ ਤੁਸੀਂ ਖੁਦ ਚੈੱਕ ਕਰੋ ਤੇ ਫਿਰ ਤੁਸੀਂ ਕੋਈ ਗੱਲ ਕਰੋ। ਉਹ ਕਹਿੰਦੇ ਨਹੀਂ, ਇਹ ਅਸੀਂ ਲੰਮੇ ਪੈ ਪੈ ਕੇ ਤੇ ਲੋਕਾਂ ਦੇ ਹੱਥ ਜੋੜ ਕੇ ਥੋੜ੍ਹੀ ਪਵਾਉਣੇ ਆ, ਅਸੀਂ ਲੱਗੇ ਕੰਪਲੇਨ ਕਰਨ, ਸਰਕਾਰੀ ਕੰਮ ਕੋਈ ਨਹੀਂ ਡੱਕ ਸਕਦਾ। ਅਸੀਂ ਫੇਰ ਗਾੜੀ ਕਿਹਾ ਵੀ ਸਰਕਾਰੀ ਕੰਮ ਅਸੀਂ ਨਹੀਂ ਡੱਕ ਰਹੇ, ਅਸੀਂ ਕਹਿ ਰਹੇ ਤਰੀਕੇ ਨਾਲ ਕਰੋ, ਆ ਕੇ ਚੈੱਕ ਕਰੋ ਵੀ ਕਿੰਨਾ ਮਟੀਰੀਅਲ ਆਇਆ। ਜਦੋਂ ਮਟੀਰੀਅਲ ਨਹੀਂ ਆਇਆ,
ਤੁਹਾਡੇ ਕਹਿਣ ਤੁਹਾਡੇ ਕਹਿੰਦੇ ਕਿ ਇੱਥੇ ਸਮਾਨ ਆ ਜਾਏ ਪੂਰਾ,
ਐਸ ਡੀ ਓ
ਹਾਂਜੀ,
ਸਮਾਨ ਆਏ ਅੱਗੋਂ
ਪਹਿਲਾਂ ਅੱਗੋਂ ਸ਼ੁਰੂ ਕੀਤਾ ਹੈ ਗੁਰਦੁਆਰੇ ਦਾ,
ਸਮਾਨ ਪੂਰਾ ਆ ਜੇ ਫੇਰ ਪੁੱਟਣ ਤੇ ਫੇਰ
ਅੱਗੋਂ ਵੀ ਪੈਪ ਪਵਾਇਆ ਜਾਏ,
ਅੱਗੋਂ ਰਸਤਾ ਖੋਲ੍ਹਿਆ ਜਾਏ।
ਰਸਤਾ ਵੀ ਖੋਲਿਆ ਜਾਏ ਜਿਹੜਾ
ਅੱਗੋਂ ਪਹਿਲਾਂ
ਉਹਦਾ ਪੈਪ ਉੱਥੇ
ਹਾਂ,
ਬੰਦ
ਪਵਾਇਆ ਜਾਏ।
ਐਸ ਡੀ ਓ ਸਾਹਿਬ ਕਹਿ ਗਏ ਮੈਂ ਜਈ ਨੂੰ ਭੇਜਾਂਗਾ ਖਲਾਉਣ ਵਾਸਤੇ,
ਗੁਰਦੁਆਰੇ ਸਾਹਿਬ ਦਾ ਜਿਹੜਾ ਕੰਮ ਆ ਉਹ ਬਾਅਦ 'ਚ ਕੀਤਾ ਜਾਏ।
ਬਸ
ਹਾਂ, ਪਹਿਲਾਂ
ਇਹ ਵੀ ਗੱਲ
ਪਹਿਲਾਂ ਇੱਥੇ ਪਹਿਲਾਂ, ਹਾਂਜੀ,
ਪਹਿਲਾਂ ਉੱਥੇ ਪਹਿਲਾਂ ਇੱਕ ਮਿੰਟ ਹੋਵੇ।
ਨਹੀਂ ਨਹੀਂ ਐਸ ਡੀ ਓ ਕਹਿ ਕੇ ਗਿਆ ਸੀਗਾ ਵੀ ਮੈਂ ਜਈ ਨੂੰ ਭੇਜਾਂਗਾ।
ਮੈਂ ਰਜਿੰਦਰ ਕੌਰ, ਮੇਰਾ ਹਸਬੈਂਡ ਦਾ ਨਾਮ ਜਿਹੜਾ ਮਨਿੰਦਰ ਸਿੰਘ ਜੀ।
ਨਿੰਮੇ
ਤੁਸੀਂ ਬੋਲੋ।
ਵੀ ਬੋਲਣ
ਤੇ ਇੱਕ ਮਿੰਟ, ਹਾਂਜੀ, ਮੇਰਾ ਇੱਕ ਮਿੰਟ ਹਾਂਜੀ, ਮੇਰਾ ਮੁੱਦਾ ਇਹੀ ਆ ਕਿ ਪਹਿਲਾਂ ਪੈਪ ਉੱਥੇ ਪਵਾਇਆ ਜਾਏ ਜਿੱਥੇ ਮਤਲਬ ਏਡਾ ਪੈਪ ਜਿੱਥੋਂ ਪਿੱਛੋਂ ਜਾ ਰਿਹਾ ਨਾ ਦੋ ਫੁੱਟ ਦਾ, ਉਹ ਪੈਪ
ਹਾਂ
ਉੱਥੋਂ ਖੁੱਲ ਉੱਥੋਂ ਖੁੱਲ
ਅੱਗੇ ਵੀ ਪਵਾਇਆ ਜਾਏ ਗੁਰਦੁਆਰੇ ਦੇ ਅੱਗੇ।
ਹਾਂ, ਜਦੋਂ ਬੀਡੀਓ ਸਾਹਿਬ ਮੰਨ ਕੇ ਗਏ ਤੇ ਹੁਣ ਤੁਸੀਂ ਗੱਲ,
ਸਾਰਾ ਪਾਣੀ ਜਿਹੜਾ ਵਾ, ਜਦੋਂ ਵੀਡੀਓ ਸਾਹਿਬ ਸਾਰੇ ਸਰਪੰਚ ਸਾਹਿਬ ਵੀ ਸਾਰੇ ਇਹਨਾਂ ਨੇ
ਐਸ ਡੀ ਓ ਸਾਹਿਬ,
ਐਸ ਡੀ ਓ ਸਾਹਿਬ ਕਹਿ ਕੇ ਗਏ ਵੀ ਮੈਂ ਜਈ ਭੇਜਾਂਗਾ।
ਐਸਡੀਓ ਸਾਹਿਬ ਸਾਰੇ ਮੰਨ ਕੇ ਗਏ ਵੀ ਗਾੜੀ ਕਰਾਉਣੀ ਆ, ਫਿਰ ਅੱਗੋਂ ਕਿਸੇ ਨੂੰ ਜਾ ਕੇ ਕਿਸੇ ਨੂੰ ਭੇਜ ਦਿੰਦੀ, ਅੱਗੋਂ ਉੱਥੇ ਪਾਣੀ ਸਾਰਾ ਰੁਕ ਜਾਂਦਾ ਤੇ ਸਾਰੇ ਗੁਰਦੁਆਰੇ ਸਾਹਿਬ ਪਾਣੀ ਰੁਕ ਜਾਂਦਾ।
ਜਿਹੜਾ ਅਸਲੀ ਮੁੱਦਾ ਤੇ ਗਾਲੇ ਪਾਣੀ ਦਾ ਹੀ ਹੈ, ਜਦੋਂ ਆ ਕੇ ਸੁਣਦੇ ਹੀ ਨਹੀਂ ਤੇ ਫਿਰ ਗੱਲ ਕਾਹਦੀ?
ਉੱਥੇ ਕੋਈ ਗੱਲ ਪਾਣੀ ਦਾ ਉਹ ਸਾਡਾ ਕੋਈ ਸੁਣਦਾ ਨਹੀਂ, ਇਸ ਕਰਕੇ ਆਪਾਂ ਡੱਕਦੇ ਹਾਂ।
ਗੁਰਦੁਆਰਾ ਛੱਪੜ ਨਹੀਂ ਹੈਗਾ,
ਹਾਂਜੀ, ਫਿਰ ਕਿਉਂ ਮੇਰਾ ਘਰ ਛੱਪੜ ਨਹੀਂ ਹੈ ਜਾਂ ਗੁਰਦੁਆਰਾ ਛੱਪੜ ਨਹੀਂ ਹੈ।
ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਛੱਪੜ ਨਹੀਂ ਜਿੱਥੇ ਪਾਣੀ ਸੁੱਟ ਦਿਓ, ਪਾਣੀ ਛੱਪੜ 'ਚ ਸੁੱਟਣਾ ਵਾ।
ਇਸੇ ਕਰਕੇ ਉੱਥੇ ਛੱਪੜ ਨਾ ਉੱਥੋਂ ਪਾਣੀ ਦਾ ਖਲਾਇਆ ਜਾਏ ਪੈਪ ਤੇ ਫੇਰ ਪਾਣੀ ਪਾਇਆ ਜਾਏ, ਬਸ ਇਹ ਮੇਨ ਚੀਜ਼।
ਹਾਂਜੀ ਸਰ, ਪਿੰਡ ਫੱਤੇਨੰਗਲ ਚ ਆਏ ਹੋ, ਪਹੁੰਚੇ ਹੋ, ਕੀ ਮਸਲਾ ਹੈਗਾ ਜੀ?
ਜੀ, ਇੱਥੇ ਮਸਲਾ ਇੱਕ ਦਰਖਾਸਤ ਬੀਡੀਪੀਓ ਦਫ਼ਤਰ ਵੱਲੋਂ ਆਈ ਹੈ ਕਿ ਇੱਕ ਗਲੀ ਦਾ ਨਾ ਸੀਵਰੇਜ ਦਾ ਕੰਮ ਚੱਲ ਰਿਹਾ ਤੇ ਕੁਝ ਬੰਦੇ ਜਿਹੜੇ ਆ ਰੁਕਾਵਟ ਪਾ ਰਹੇ ਨੇ। ਅਸੀਂ ਆ ਕੇ ਮੌਕਾ ਵੇਖਿਆ, ਮੌਕਾ ਵੇਖ ਕੇ ਉਹਨਾਂ ਪਾਰਟੀਆਂ ਨੂੰ ਮਿਲੇ ਆ, ਉਹਨਾਂ ਦੇ ਕੋਈ ਇਤਰਾਜ਼ ਨੇ। ਸਵੇਰੇ ਦੋਵਾਂ ਪਾਰਟੀਆਂ ਨੂੰ ਦਸ ਵਜੇ ਦਾ ਟਾਈਮ ਦੇ ਦਿੱਤਾ ਥਾਣੇ ਦਾ। ਉੱਥੇ ਬਹਿ ਕੇ ਜੇ ਤੇ ਉਹਨਾਂ ਦਾ ਕੋਈ ਹੱਲ ਹੋ ਗਿਆ ਠੀਕ ਆ, ਨਹੀਂ ਤੇ ਜੋ ਕਾਨੂੰਨੀ ਰੁਖ ਆ ਉਹ ਅਖਤਿਆਰ ਕੀਤਾ ਜਾਊਗਾ।
ਰੋਕਦੇ ਕੌਣ ਰੋਕਦੇ ਨੇ?
ਆ ਪਿੰਡ ਦੀ ਦੋ ਬੀਬੀਆਂ ਦੇ ਨਾਮ ਉਹਨਾਂ ਲਿਖੇ ਆ।
ਤੇ ਮਸਲਾ ਕੀ ਹੈ, ਰੋਕਦੇ ਕਿਉਂ, ਇਹ ਕਾਰਨ ਕੀ ਹੈ?
ਉਹਨਾਂ ਨੂੰ ਇਤਰਾਜ਼ ਹੈ ਕਿ ਜਿੱਥੇ ਪਾਣੀ ਅਗਲੇ ਪਾਸੇ ਜਾਣਾ ਉਹ ਜਗ੍ਹਾ ਤੰਗ ਆ, ਉਹਦਾ ਪਾਣੀ ਜਿਹੜਾ ਨਾ ਇਹ ਗਲੀ 'ਚ ਜਮ੍ਹਾਂ ਹੋ ਜਾਇਆ ਕਰਨਾ, ਸਾਡੇ ਘਰਾਂ ਅੱਗੇ ਜਮ੍ਹਾਂ ਹੋ ਜਾਇਆ ਕਰਨਾ।
ਹੁਣ ਕੰਮ ਚੱਲਦਾ ਪਿਆ?
ਨਹੀਂ, ਕੰਮ ਬੰਦ ਆ ਇਸ ਵੇਲੇ।
ਕੰਮ ਅੱਜ ਰੋਕਿਆ ਕਿ ਜਾਂ ਪਹਿਲਾਂ ਦਾ ਰੋਕਦੇ ਨੇ?
ਇਹ ਪਹਿਲੋਂ ਤਾਂ ਰੁਕਿਆ ਹੋਣਾ ਕਿਉਂਕਿ ਦਰਖਾਸਤ ਪਹਿਲੋਂ ਦੀ ਹੈ।
ਕੀ ਨਾਮ ਬੀਬੀਆਂ ਜਿਨ੍ਹਾਂ ਦਾ?
ਬੀਬੀ ਪਰਮਜੀਤ ਕੌਰ ਇੱਕ ਤੇ ਇੱਕ ਰਾਜਵਿੰਦਰ ਕੌਰ।
ਕਿੰਨੀ ਕਿੰਨੀ ਤਰੀਕ ਦੀ ਕੰਪਲੇਂਟ ਹੈ?
ਨੌ ਸੱਤ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਅਸਾਂ ਦੋਵਾਂ ਪਾਰਟੀਆਂ ਨੂੰ ਸਵੇਰੇ ਥਾਣੇ ਬੁਲਾਇਆ, ਦੋਵਾਂ ਦਾ ਪੱਖ ਸੁਣ ਕੇ ਤੇ ਜੇ ਕੋਈ ਹੱਲ ਹੋਏਗਾ ਠੀਕ ਆ, ਨਹੀਂ ਤੇ ਜੋ ਕਾਨੂੰਨੀ ਰੁਖ ਆ ਉਹ ਅਖਤਿਆਰ ਕੀਤਾ ਜਾਏਗਾ।